ਕੈਮਰਾ ਫੇਸ ਕਰ।
ਕਰੂੰਗਾ ਇੱਕ ਨਾ ਪਹਿਲਾਂ ਬੰਦੇ ਦੀ
ਹਾਂ, 5 ਮਿੰਟ ਮੈਂ ਬੋਲ ਲੈਣਾ। ਓਕੇ।
ਉਹ ਰੌਲਾ ਨਾ ਪਾਏ ਪਿੱਛੇ ਕੋਈ ਵੀ।
ਮਨੀਸ਼ ਜੀ, ਇਹ ਕੰਮ ਤੁਸੀਂ ਕਰਦੇ ਸੀ, ਮੈਂ ਕਰਦੀ ਦੇਖੋ 5 ਮਿੰਟ। ਮੈਂ ਬਹੁਤ ਰਿਣੀ ਆ Barnala ਦੇ ਸਾਡੇ ਪ੍ਰੈਜ਼ੀਡੈਂਟ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਦਾ, ਮੇਰੇ ਆਪਣੇ ਛੋਟੇ ਵੀਰ ਮਨੀਸ਼ ਬਾਂਸਲ ਜੀ ਦਾ ਅਤੇ ਸਾਰੇ ਬਲਾਕ ਪ੍ਰੈਜ਼ੀਡੈਂਟਸ, ਮਹਿਲਾ ਕਾਂਗਰਸ, ਯੂਥ ਕਾਂਗਰਸ ਅਤੇ ਪਿੰਡਾਂ ਦੇ ਸਰਪੰਚ ਪੰਚ, ਜਿਨ੍ਹਾਂ ਨੇ ਅੱਜ ਬਹੁਤ ਮਾਣ ਸਤਿਕਾਰ ਕੀਤਾ, ਬਹੁਤ ਜਜ਼ਬੇ ਨਾਲ ਸਵਾਗਤ ਕੀਤਾ। ਔਰ ਮੈਂ ਸਮਝਦਾ ਕਿ ਇਹ ਜੋ ਕੁਛ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ 5-5 ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ the line ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆਹ ਜਿਹੜਾ ਪਿਛਲੇ 2 ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫਿਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ 20 ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ, ਕੋਈ ਨਾ ਯਕੀਨ ਤੋੜਿਆ ਉਹਨਾਂ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀਆਂ ਦੀ ਪਾਰਟੀ ਹੈ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀ, ਲੇਕਿਨ ਭਗਵੰਤ ਮਾਨ ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ।
ਅੱਜ 1000 ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ, Z+ security ਹੈ। ਇੱਕ ਪੰਜਾਬ ਦੀ Z+ security Raghav ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਹੈ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆ ਹੋਇਆ ਕੀ ਹੈ? 8 ਰਾਜ ਸਭਾ ਦੇ ਮੈਂਬਰ ਬਣਾਏ। ਲਵਲੀ ਯੂਨੀਵਰਸਿਟੀ 25,000 ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ? ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦਿੱਤੀ ਜੀ, ਉਹਨੂੰ ਰਾਜ ਸਭਾ ਦਿੱਤੀ ਹੈ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦੇ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ, ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆਹ ਇਹਨਾਂ ਦਾ ਹਸ਼ਰ ਹੈਗਾ। ਔਰ ਉਸ ਤੋਂ ਬਾਅਦ ਜਿੰਨੀਆਂ ਇੰਪੋਰਟੈਂਟ ਪੋਜੀਸ਼ਨਸ ਆਈਆਂ ਪੰਜਾਬ, ਦੇਖੋ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਲਾਈ, ਦਿੱਲੀੋਂ ਲਿਆ ਕੇ ਲਾਈ। ਜਿਹੜਾ ਤੁਹਾਡਾ ਰੇਰਾ ਦਾ ਚੇਅਰਮੈਨ ਲਾਇਆ ਔਰ ਮੈਂਬਰਸ ਲਾਏ ਨੇ ਸਾਰੇ, ਉਹ ਸਾਰੇ ਜਿਹੜੀ ਸਾਡੀ ਰੀਅਲ ਐਸਟੇਟ ਦੀ ਅਥਾਰਟੀ ਹੈ, ਉਹ ਸਾਰੇ ਗੈਰ ਪੰਜਾਬੀ ਲਾਏ ਨੇ, ਦਿੱਲੀੋਂ ਲਿਆ ਕੇ ਲਾਏ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਸਾਡੇ ਕੋਲ ਨਾ ਇੱਕ ਬੜਾ ਐਮੀਨੈਂਟ ਨਿਊਕਲੀਅਰ ਮੈਡੀਸਨ ਦਾ ਸਾਇੰਟਿਸਟ ਆ ਪ੍ਰੋਫੈਸਰ ਬਲਜਿੰਦਰ ਸਿੰਘ, ਪੀਜੀਆਈ 'ਚ ਕੰਮ ਕਰਦੇ ਨੇ। He was ignored. Panel, ਉਹਦੇ ਪੈਨਲ ਦਾ ਨਾਮ ਸੀ, ਉਹਦੇ 'ਚ ਇੱਕ ਪਟਿਆਲੇ ਤੋਂ ਡਾਕਟਰ ਸੀ ਸਾਰੇ ਬਹੁਤ ਅੱਛੇ, ਰਜਿੰਦਰਾ ਹਸਪੀਟਲ ਦੇ ਹੋਣਗੇ। ਸਾਰਿਆਂ ਨੂੰ ਛੱਡ ਕੇ ਬਾਹਰੋਂ ਦਿੱਲੀੋਂ ਲਿਆ ਕੇ ਉੱਥੇ ਲਾਤਾ ਵਾ। ਜਿੰਨੀਆਂ ਨੌਕਰੀਆਂ ਨਿਕਲ ਰਹੀਆਂ ਨੇ, ਚਾਹੇ ਪੀਐਸਪੀਸੀਐਲ ਦੀਆਂ, ਚਾਹੇ ਉਹ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੇ, ਜੇ ਚਾਹੇ ਉਹ ਪਟਵਾਰੀਆਂ ਦੀਆਂ ਨੇ, ਸਾਰੀਆਂ ਹਰਿਆਣੇ ਤੇ ਰਾਜਸਥਾਨ ਵਾਲੇ ਲਈ ਜਾਂਦੇ ਨੇ। ਡੋਮਿਸਾਈਲ ਦੀ ਇਹਨਾਂ ਨੇ ਕੰਡੀਸ਼ਨ ਹੀ ਨਹੀਂ ਰੱਖੀ ਹੋਈ। ਔਰ ਮੀਤ ਹੇਅਰ ਉੱਥੇ ਪਾਰਲੀਮੈਂਟ ਵਿਧਾਨ ਸਭਾ ਝੂਠ ਬੋਲ ਰਿਹਾ ਕਿ ਜੀ ਅਨਪੜ੍ਹ ਆ ਜਿਹੜੇ ਲੋਕੀ ਕਹਿੰਦੇ ਜੀ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਦਈਏ ਜੀ, ਅਸੀਂ ਤਾਂ ਇੱਕ ਦੇਸ਼ 'ਚ ਰਹਿੰਦੇ। ਉਹਨੂੰ ਕਿਹਾ ਹਿਮਾਚਲ ਪ੍ਰਦੇਸ਼ ਨੂੰ ਨੌਕਰੀ ਲੈ ਕੇ ਦੱਸੇ, ਜਿੱਥੇ ਇੱਕ ਲਾਅ ਬਣਿਆ ਕਿ ਕੋਈ ਵੀ ਗੈਰ ਹਿਮਾਚਲੀ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟਰ ਬਣ ਸਕਦਾ, ਨਾ ਉੱਥੇ ਨੌਕਰੀ ਲੈ ਸਕਦਾ। There is a law not only in Himachal, there is a law in Rajasthan, there is a law in Prime Minister's state Gujarat, ਔਰ ਹੁਣ ਉੱਤਰਾਖੰਡ ਨੇ ਲਾਅ ਬਣਾਇਆ। ਮੇਰਾ ਬਿੱਲ ਪਿਆ ਉਹਦੇ ਕੋਲ ਪੈਂਡਿੰਗ ਉਤਾਰ ਇਸ ਮੁਤੱਲਕ ਕਿ ਤੁਸੀਂ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਲਾਅ ਲੈ ਕੇ ਆਓ ਕਿ ਕੋਈ ਵੀ ਗੈਰ ਪੰਜਾਬੀ, ਸਾਡੇ ਵੱਲੋਂ ਗੈਰ ਪੰਜਾਬੀ ਆਉਣ ਜੀ ਸਦਕੇ, ਪੈਸੇ ਕਮਾਉਣ, ਕਮਾਈ ਕਰਨ, ਘਰ ਪਾਲਣ, ਨੋ ਵਰੀਜ਼ ਐਟ ਆਲ, ਲੇਕਿਨ ਉਹਨਾਂ ਨੂੰ ਇੱਥੇ ਪੱਕੇ ਬਸ਼ਿੰਦੇ, ਜ਼ਮੀਨ ਦੇ ਮਾਲਕ, ਵੋਟਰ ਬਣਾਉਣਾ, ਨੌਕਰੀਆਂ ਦੇਣੀਆਂ ਸਰਕਾਰੀਆਂ। ਇਹਦਾ ਮਤਲਬ ਸਾਡੇ ਬੱਚੇ ਫਿਰ ਵਿਦੇਸ਼ਾਂ ਨੂੰ ਜਾਣ ਤੋਂ ਕਿਉਂ ਹਟਣਗੇ? ਜਿਹੜਾ ਭਗਵੰਤ ਕਹਿੰਦਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ, ਕਿੱਦਾਂ ਹੋ ਸਕਦੀ ਹੈ? ਆਹ ਜਿਹਨੇ ਟਿਕਟਾਂ ਦਿੱਤੀਆਂ ਨੇ, 13 ਟਿਕਟਾਂ, ਕਹਿੰਦੇ 13-0। How is it possible? 13 ਬੰਦੇ ਹੀ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿਤਲੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ, ਪਰ ਬੰਦੇ ਹੈ ਨਹੀਂ ਗੇ।
ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ 75 ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਆਮ ਆਦਮੀ? ਮੇਰੀ ਤੁਹਾਡੇ ਜ਼ਰੀਏ ਆਮ ਆਦਮੀ ਦੇ ਵੋਲੰਟੀਅਰਸ ਨੂੰ ਸਪੈਸ਼ਲ ਅਪੀਲ ਹੈ ਕਿ ਤੁਸੀਂ ਬਹੁਤ ਹੰਢਾ ਲਿਆ ਇਹਨਾਂ ਦਾ ਸੰਤਾਪ, ਆਓ ਸਾਡਾ ਸਾਥ ਦਿਓ। ਮੈਂ ਬੈਠਾ ਇੱਥੇ, ਮੈਂ ਤੁਹਾਡੀ ਹਿਫਾਜ਼ਤ ਕਰੂੰਗਾ। ਮੈਂ ਕਿਸੇ ਗੈਰ ਪੰਜਾਬੀ ਨੂੰ ਪੰਜਾਬ ਦੇ ਵਿੱਚ ਨਜਾਇਜ਼ ਨੌਕਰੀ ਨਹੀਂ ਲੈਣ ਦਊਂਗਾ। ਮੈਂ ਕਿਸੇ ਤੇ ਝੂਠਾ ਪਰਚਾ ਨਹੀਂ ਹੋਣ ਦਊਂਗਾ। ਮੈਂ ਜਿੰਦ ਜਾਨ ਲਾ ਮਜ਼ਦੂਰਾਂ ਦੇ ਛੋਟੇ ਹਿਫਾਜ਼ਤ ਕਰਨੀ। ਕਿੱਥੇ ਗਿਆ ਕਿ ਰਾਜ ਖਤਮ ਕਰਨਾ? ਤੌਬਾ ਮੇਰੀ। ਔਰ ਜਿੰਨਾ ਮਾਫੀਆ, ਚਾਹੇ ਮਾਈਨਿੰਗ ਆ, ਚਾਹੇ ਉਹ ਸ਼ਰਾਬ ਮਾਫੀਆ, 25 ਬੰਦੇ ਮਰ ਗਏ ਗੁੱਜਰਾਂ ਤੇ ਰਵਿਦਾਸਪੁਰ ਦੇ ਵਿੱਚ। ਇਹ ਕੀ ਦਰਸਾਉਂਦਾ that there is a parallel mafia working in Punjab. ਇਦਾਂ ਹੀ ਉਹ ਸਾਰਾ ਕੇਬਲ ਨੈਟਵਰਕ ਦੇ ਉੱਤੇ ਕਬਜ਼ਾ ਕਰ ਰਿਹਾ ਪਠਾਨ ਮਾਜਰਾ। ਆ ਰੀਅਲ ਐਸਟੇਟ ਮਾਫੀਆ, ਸਰਬਜੀਤ ਕੌਰ ਮਾਣੂਕੇ ਤੁਹਾਡੇ ਲਾਗੇ ਐਮਐਲਏ ਬਣੀ ਹੋਈ ਹੈ, ਐਨਆਰਆਈ ਦੀ ਕੋਠੀ ਤੇ ਕਬਜ਼ਾ। ਹੋਰ ਮਾਫੀਆ ਕਿੱਦਾਂ ਦਾ ਹੁੰਦਾ ਵਾ? 60-70 ਹਜ਼ਾਰ ਕਰੋੜ ਦਾ ਕਰਜ਼ਾ ਐਡ ਕਰ ਦਿੱਤਾ ਵਾ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਹੈ। ਖੰਭਿਆਂ ਦੀ ਸਰਕਾਰ ਹੈ, ਹਰ ਖੰਭਾ ਭਰਿਆ ਹੋਇਆ ਪੰਜਾਬ ਦੇ ਵਿੱਚ, ਸਿਵਾਏ ਪਬਲਿਸਿਟੀ ਤੋਂ। ਲਾਸਟ ਗੱਲ ਕਹਿਣ ਲੱਗਿਆ ਕਿ ਇਹਨਾਂ ਤੇ ਬੀਜੇਪੀ ਚ ਅੰਤਰ ਕੀ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ। ਉੱਥੇ ਕੇਜਰੀਵਾਲ ਸਾਹਿਬ ਰੋ ਰਹੇ ਨੇ ਕਿ ਮੈਨੂੰ ਅੰਦਰ ਜੇਲ੍ਹ 'ਚ ਕਰਤਾ, हमको पकड़ लिया, हम कट्टर ईमानदार हैं। ਇੱਕ ਮਿੰਟ ਲਈ ਮੰਨ ਲਓ, ਵੈਸੇ ਇਮਾਨਦਾਰ ਹੈ ਨਹੀਂ, ਕਿਉਂਕਿ ਆਬਜ਼ਰਵੇਸ਼ਨ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਖਿਲਾਫ ਆਈਆਂ, ਬੇਲਾਂ ਡਿਨਾਈ ਹੋਈਆਂ ਨੇ, ਪਰ ਮੰਨੋ ਕਿ ਔਰ ਬੀਜੇਪੀ ਗਲਤ ਕੰਮ ਕਰ ਰਹੀ ਕਿ ਈਡੀ ਤੇ ਸੀਬੀਆਈ ਦਾ ਮਿਸਯੂਜ਼ ਕਰ ਰਹੀ। ਤੁਸੀਂ ਪੰਜਾਬ ਵਿੱਚ ਪੁਲਿਸ ਦਾ ਦੁਰਉਪਯੋਗ ਨਹੀਂ ਕਰ ਰਹੇ? ਬੈਠਾ ਸੁਖਪਾਲ ਖਹਿਰਾ, ਜਿਹਦੇ ਤੇ ਪੰਜ ਪਰਚੇ ਕੀਤੇ ਨੇ ਭਗਵੰਤ ਮਾਨ ਦੀ 2 ਸਾਲ ਦੀ ਸਰਕਾਰ ਨੇ। ਐਨਡੀਪੀਐਸ ਦਾ ਪਰਚਾ, ਜਦੋਂ ਐਨਡੀਪੀਐਸ ਬੇਲ ਹੋਣ ਲੱਗੀ, ਇੱਕ ਹੋਰ 3 ਵਜੇ ਤੜਕੇ ਪਰਚਾ। ਇਹਨੂੰ ਹੋਰ ਕੀ ਕਹਿੰਦੇ? Misuse of power. ਭਾਨੇ ਸਿੱਧੂ ਦੇ ਚਾਰ ਪਰਚੇ, ਲੱਖੇ ਦੇ ਉੱਤੇ ਪਰਚਾ, ਜਿਹੜਾ ਬੋਲਦਾ ਉਹਦੇ ਤੇ ਪਰਚਾ। ਦਿੱਲੀ ਜਾਂਦੀ ਪੁਲਿਸ, ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰਦੇ, ਦਿੱਲੀ ਜਾਂਦੀ ਹੈ ਪੁਲਿਸ ਚੱਕਣ ਨੂੰ, ਜੰਮੂ ਜਾਂਦੀ ਆ। ਇੱਕ ਯੂਟਿਊਬਰ ਸੀਗਾ, ਸ਼ਾਇਦ ਨੁਕੁਲ ਹੈ ਉਹਦਾ ਨਾਮ, ਉਹਨੇ ਲਵਲੀ ਯੂਨੀਵਰਸਿਟੀ ਦੇ ਖਿਲਾਫ ਛੋਟੀ ਜਿਹੀ ਵੀਡੀਓ ਪਾਈ, ਉਹਨੂੰ ਜੰਮੂ ਪੁਲਿਸ ਚੱਕਣ। ਫੈਂਸੀਜ਼, ਇਹ ਕੋਈ ਉਹਨਾਂ ਦੀ ਪੇਡ ਕੋਈ ਮਿਲਿਸ਼ੀਆ ਨਹੀਂਗਾ, ਪ੍ਰਾਈਵੇਟ ਫੌਜ ਨਹੀਂਗੀ। ਪੰਜਾਬ ਪੁਲਿਸ ਦਾ ਕੰਮ ਹੈਗਾ ਉਹ ਲਾਅ ਐਂਡ ਆਰਡਰ, ਉਹਨਾਂ ਦੀ ਗੱਲ ਕਰਨੀ, ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਕਰਨੀ। ਕੀ ਇਹਨਾਂ ਨੇ ਦੁਰਉਪਯੋਗ ਨਹੀਂ ਕੀਤਾ? ਮੀਡੀਆ ਬਣਾਇਆ, ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਨਹੀਂ ਦਬਾਇਆ ਹੈ? ਕੀ ਤੁਸੀਂ ਆਜ਼ਾਦ ਰਹਿਣ ਦਿੱਤਾ? ਤੁਸੀਂ ਕੋਈ ਕਦੀ ਕਿਸਾਨਾਂ ਦੀ ਖਬਰ ਦੇਖੀ ਹੈ? ਜਿਹੜੇ ਵੱਡੇ ਹੈਗੇ ਨੇ ਚੈਨਲ ਤੇ ਐਸਟੈਬਲਿਸ਼ ਪ੍ਰਿੰਟ ਮੀਡੀਆ ਦੂਜਾ, ਹਜ਼ਾਰਾਂ ਦੇ ਕੱਟ ਕਰਦੇ ਨੇ, ਉਗਰਾਹਾਂ ਵਰਗੇ, ਡੱਲੇਵਾਲ ਵਰਗੇ ਅਤੇ ਰੁਲਦੂ ਸਿੰਘ ਮਾਨਸਾ ਵਰਗੇ ਤੇ ਹੋਰ ਜਥੇਬੰਦੀਆਂ, ਕਾਦੀਆਂ ਵਰਗੇ। Nobody shown. Shambhu border ਤੇ ਇੰਨਾ ਟੌਰਚਰ ਹੋਇਆ ਵਾ। ਔਰ ਇੱਕ ਮੈਂ ਗੱਲ ਇਹਦੇ ਚ ਐਡ ਕਰਨਾ ਕਿ ਇਹ ਜਿਹੜੇ ਦੋ ਗੱਲਾਂ 'ਚ ਮੈਂ ਜੁਆਇੰਟ ਆਪਰੇਸ਼ਨਸ ਕਹਿ ਰਿਹਾ ਇਹਨਾਂ ਦੇ, ਔਰ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ। ਸਰ, ਤੁਹਾਨੂੰ ਮੈਂ ਐਨਐਸਏ ਲਾਈ ਆ ਉਹਦੇ ਤੇ ਭਾਈ ਅੰਮ੍ਰਿਤਪਾਲ ਸਿੰਘ। ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਵਕੀਲ ਨਹੀਂਗਾ। ਅਗਰ ਉਹਨੇ ਕੋਈ ਅਜਨਾਲੇ ਭੰਨ ਤੋੜ ਕੀਤੀ ਆ, ਸਾਡੇ ਕੋਲ ਪੁਲਿਸ ਕੰਪੀਟੈਂਟ ਸੀਗੀ, ਉਹਨੂੰ ਇੱਥੇ 307 ਲਾਉਂਦੀ, 452 ਲਾਉਂਦੀ, ਅੰਮ੍ਰਿਤਸਰ ਦੀ ਜੇਲ੍ਹ 'ਚ ਰੱਖਦੀ, ਅੰਮ੍ਰਿਤਸਰ ਦੀ ਅਦਾਲਤ ਵਿੱਚ ਟ੍ਰਾਇਲ ਕਰਦੀ।
ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨੂੰ ਚੱਕ ਕੇ ਨੌਜਵਾਨਾਂ ਨੂੰ ਡਿਬਰੂਗੜ੍ਹ ਅਸਾਮ ਭੇਜਤਾ ਵਾ? ਔਰ ਉੱਥੇ ਕੇਜਰੀਵਾਲ ਨੇ ਟੀਵੀ ਤੇ ਸਵੀਕਾਰ ਕੀਤਾ ਕਿ दिल्ली ने हमारी मदद मांगी, हमने दिल्ली को मदद दी, दोबारा मांगेंगे, दोबारा देंगे। ਜੁਆਇੰਟ ਆਪਰੇਸ਼ਨ ਕਿਸਾਨਾਂ ਦੇ ਉੱਤੇ ਹਮਲਾ ਕੀਤਾ, ਬੈਰੀਕੇਡਿੰਗ is at Ghaggar, ਅੰਦਰ ਵੜ ਕੇ ਘੱਗਰ ਤੇ ਬੈਰੀਕੇਡਿੰਗ ਹੋਈ ਆ, ਉੱਥੋਂ ਸਾਡੇ ਕਿਸਾਨ ਫੱਟੜ ਹੋਏ, ਉੱਥੋਂ ਸ਼ੁਭਕਰਨ ਮਰਿਆ ਵਾ। Again joint operation by Bhagwant Mann and so what is the difference between these two? ਤਾਂ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂ, ਇਕੱਲਾ ਸੰਗਰੂਰ ਅਪੀਲ ਨਹੀਂ ਹੈ ਮੇਰੀ, ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ। ਮੈਂ ਨਹੀਂ ਕਹਿੰਦਾ ਕਾਂਗਰਸ ਨੂੰ ਵੋਟ ਪਾਓ, ਮੈਂ ਕਹਿੰਦਾ ਕਿ ਚੰਗੇ ਬੰਦੇ ਭੇਜੋ ਪਾਰਲੀਮੈਂਟ ਵਿੱਚ, ਡਾਕਟਰ ਗਾਂਧੀ ਵਰਗੇ ਭੇਜੋ ਜਿਹੜੇ ਉੱਥੇ ਬੋਲਣ ਜਾ ਕੇ। Do not send people ਜਿਹੜੇ ਆ ਬੰਧੂਆ ਮਜ਼ਦੂਰ ਤੁਸੀਂ ਵਿਧਾਨ ਸਭਾ 'ਚ ਭੇਜੇ, 92 ਭੇਜੇ, ਦੱਸੋ ਕਿਹੜਾ ਬੋਲਦਾ? ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਦੱਸੋ ਬੋਲਦਾ ਕੌਣ ਹੈ ਇਹਨਾਂ ਦਾ? ਇੰਨਾ ਕੁਝ ਪੰਜਾਬ 'ਚ ਹੋ ਗਿਆ, ਕਿਸਾਨਾਂ ਦੇ ਕੁੱਟ ਪੈ ਗਈ, ਆ ਮਾਫੀਆ ਗਿਣਾਤਾ, ਕਿੰਨਾ ਕੁਝ ਹੋਇਆ ਪੰਜਾਬ ਦੇ ਵਿੱਚ, ਇੱਕ ਬੰਦਾ ਨਹੀਂ ਬੋਲਿਆ। ਸੋ ਦੇਅਰਫੋਰ ਮੇਰੀ ਅਪੀਲ ਹੈ ਕਿ ਇੱਕ ਆਹ ਜਿਹੜਾ ਸਮਾਂ ਹੈ ਪੰਜਾਬ ਦਾ, ਪੰਜਾਬ ਬਹੁਤ ਕ੍ਰਿਟੀਕਲ ਕ੍ਰਾਈਸਿਸ ਵਿੱਚ ਹੈ, financially and also socially and also politically and also religiously. ਤੇ ਆਪਾਂ ਸਭ ਨੂੰ ਹੁਣ ਜਦੋਂ ਅਕਾਲੀ ਦਲ ਕਹਿ ਰਿਹਾ ਸਾਨੂੰ ਵੋਟਾਂ ਪਾਓ ਜੀ, ਅਕਾਲੀ ਦਲ ਨੂੰ ਵੋਟ ਪਾਈ, ਅਲਟੀਮੇਟਲੀ ਬੀਜੇਪੀ ਦੇ ਖਾਤੇ 'ਚ ਜਾਣੀ ਹੈ। ਇੱਕ ਸੀਟ ਜਿੱਤ ਕੇ ਫਰਜ਼ ਕਰੋ ਕੋਈ ਬਾਈ ਫਲੂਕ ਤੁੱਕੇ ਨਾਲ, ਤਾਂ ਵੀ ਉਹ ਜਾਣੀ ਉਹਦੇ ਵੱਲ। ਇਹਦਾ ਮਤਲਬ ਇਹਦੇ ਨਾਲੋਂ ਬੈਟਰ ਤਾਂ ਸਿੱਧੀ ਬੀਜੇਪੀ ਨੂੰ ਪਾ ਦਿਓ ਵੋਟ ਤੁਸੀਂ, ਜੇ ਅਗਰ ਇੱਦਾਂ ਦੀ ਗੱਲ ਕਰਦੇ। ਸੋ ਇਸ ਕਰਕੇ ਅੱਛੇ ਤਰੀਕੇ ਨਾਲ ਸਮਝ ਕੇ ਚੰਗੇ ਬੰਦਿਆਂ ਨੂੰ ਵੋਟ ਪਾਓ, ਅਸੀਂ ਤੁਹਾਡੇ ਸਾਰੇ ਦੀ ਹਿਫਾਜ਼ਤ ਕਰਾਂਗੇ। ਤੁਹਾਡਾ ਆਉਣ ਲਈ ਧੰਨਵਾਦ ਜੀ।
ਸਰ, ਤੁਸੀਂ
ਸਵਾਲ?
ਖਹਿਰਾ ਸਾਹਿਬ।
ਲੋਕ ਸਭਾ ਸੀਟ ਸੰਗਰੂਰ ਤੇ ਆ ਗਏ ਹੋ, ਪੰਥਕ ਧਿਰਾਂ ਜਿਹੜੀਆਂ ਨੇ ਉਹ ਦੁਵਿਧਾ ਚ ਪਈਆਂ ਨੇ।
ਸਰ,
ਨਹੀਂ, ਦੇਖੋ, ਨਹੀਂ, ਉਹਨਾਂ ਦੀ ਦੁਬਿਧਾ ਤਾਂ ਮੈਨੂੰ ਨਹੀਂ ਕੋਈ, ਇਹ ਤਾਂ ਉਹ ਕਹਿ ਸਕਦੇ ਨੇ, ਪਰ ਇਹ ਕਹਿਣਾ ਕਿ ਖਹਿਰਾ ਜਿਹੜਾ ਹੈ ਕੋਈ ਡਿਵੀਜ਼ਨ ਆਫ ਵੋਟ ਕਰਨ ਆਇਆ, ਮੇਰਾ ਅੱਜ ਦਾ ਇਹ ਏਜੰਡਾ ਰਹੇਗਾ।
ਜੀ।
ਮੈਂ ਅਰਸੇ ਤੋਂ ਕਾਲੇ ਕਾਨੂੰਨ ਅਪੋਜ਼ ਕਰਦਾ। ਮੈਂ ਯੂਆਪਾ ਦੀ ਲੜਾਈ ਲੜੀ ਇਕੱਲੇ ਨੇ ਯੂਏਪੀਏ ਦੇ ਖਿਲਾਫ। ਮੈਂ ਐਨਐਸਏ ਦਾ ਵਿਰੋਧ ਕਰਦਾ ਲਗਾਤਾਰ। ਮੈਂ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਜਿਹੜਾ ਮੋਰਚਾ ਲੱਗਾ ਉੱਥੇ, ਮੱਤੇਵਾੜਾ ਲੱਗਾ ਮੋਰਚਾ ਉੱਥੇ, ਕੋਟ ਗਾੜੀ ਲੱਗਿਆ ਮੋਰਚਾ ਉੱਥੇ, ਅੰਮ੍ਰਿਤਸਰ ਭਾਈ ਅੰਮ੍ਰਿਤਪਾਲ ਦਾ ਉੱਥੇ। ਕਿ ਮੈਂ ਕੋਈ ਪੰਥਕ ਏਜੰਡੇ, that is wrong allegation. ਸਾਡੇ ਜ਼ਰੂਰ ਨੇ ਮਾਨ ਸਾਹਿਬ ਉਹ ਆਪਣੀ, ਮੈਂ ਜਿਹੜਾ ਮੇਨ ਸਟ੍ਰੀਮ ਕਰਪਟ ਪਾਰਟੀਆਂ ਨੇ ਜਿਹਦੇ ਵਿੱਚ ਬੀਜੇਪੀ, ਮੇਰੀ ਬੇਸਿਕ ਟਾਰਗੇਟ ਉਹਨਾਂ ਦੇ ਉੱਤੇ ਰਹੇਗਾ।
ਖਹਿਰਾ ਸਾਹਿਬ, ਤੁਹਾਡਾ ਟਾਰਗੇਟ।
ਖਹਿਰਾ ਸਾਹਿਬ, ਸੰਗਰੂਰ ਤੋਂ ਚੋਣ ਕਾਂਗਰਸ ਪਾਰਟੀ ਦਾ।
ਨਹੀਂ, ਇਹ ਪਾਰਟੀ ਦਾ ਫੈਸਲਾ ਹੈ। ਮੈਂ ਤਾਂ ਅਪਲਾਈ ਨਹੀਂ ਕੀਤਾ ਸੀ ਜੀ। ਮੈਂ ਕੋਈ ਫਾਰਮ ਨਹੀਂ ਭਰਿਆ, ਮੈਂ ਕੋਈ ਅਰਜ਼ੀ ਨਹੀਂ ਦਿੱਤੀ, ਮੈਂ ਦਿੱਲੀ ਵੀ ਨਹੀਂ ਗਿਆ। ਜਿੱਦਣ ਲਿਸਟ ਆਇਆ ਉਹ ਮੈਂ ਘਰ ਬੈਠਾ ਸੀ ਆਪਣੇ ਪਿੰਡ, ਮੈਨੂੰ ਲੋਕਾਂ ਨੇ ਕਿਹਾ ਕਿ ਲਿਸਟ ਆ ਗਈ ਹੈ। ਹਾਂ, ਇਹ ਜ਼ਰੂਰ ਕਿਹਾ ਸੀਗਾ ਕਿ ਅਗਰ ਲੜਾਉਂਗੇ ਮੈਂ ਤੁਹਾਡੇ ਨਾਲ ਤੇ ਹੋਰ ਸਾਡੇ ਕੀਤਾ ਇਸ ਬੰਦੇ ਨੂੰ, ਇਹਨੂੰ ਕੋਈ ਅਕਾਊਂਟੇਬਲ ਹੋਣਾ ਚਾਹੀਦਾ। ਅਕਾਊਂਟੇਬਲ ਕਰਨ ਵਾਸਤੇ, ਹਿਸਾਬ ਲੈਣ ਵਾਸਤੇ, ਕੁਝ ਦੱਸਣ ਵਾਸਤੇ ਉਹ ਇੱਕ ਹਿੱਸਾ ਵਾ ਕੈਂਪੇਨ the, it's not ਦਾ ਕਿ ਸਾਰਾ ਹਿੱਸਾ ਉਹਦਾ ਹੈਗਾ। ਬਾਕੀ ਅਸੀਂ ਪੋਜ਼ਿਟਿਵ ਇਸ਼ੂਜ਼ ਪੇਸ਼ ਕਰਦੇ ਹਾਂ। ਅਸੀਂ ਪਾਕਿਸਤਾਨ ਦੇ ਬਾਰਡਰ ਦੀ ਓਪਨਿੰਗ ਐਡਵੋਕੇਸੀ ਕਰਨੀ ਪਾਰਲੀਮੈਂਟ ਜਾ ਕੇ। ਦੀ ਐਗਰੀਕਲਚਰ ਔਰ ਇੰਡਸਟਰੀ ਨਹੀਂ ਸਰਵਾਈਵ ਕਰ ਸਕਦੀ ਦਾ ਬਾਰਡਰ ਸੈਂਟਰਲ ਏਸ਼ੀਆ ਤੱਕ ਦੂਰ ਤੇ ਨਹੀਂ ਖੁੱਲਦਾ।
Will you compete with industry of Gujarat and Maharashtra and other states which have access to ports? ਸਾਡੀ ਖੇਤੀ ਡਿੱਗੀ ਪਈ ਆ। ਕਾਂਗਰਸ ਨੇ ਐਮਐਸਪੀ ਗਾਰੰਟੀ ਲਾਅ ਵੀ ਬਣਾ ਕੇ ਦਿੱਤੀ ਆ, ਬਟ ਹੋ ਸਕਦਾ ਐਮਐਸਪੀ ਗਾਰੰਟੀ ਨਾ ਕਰੇ, ਕਿਉਂਕਿ ਅੱਜ ਜਿਹੜੀਆਂ ਜਿੰਸਾਂ ਦੇ ਭਾਅ ਨੇ, ਅਗਰ ਸਵਾਮੀਨਾਥਨ ਕਮੇਟੀ ਦੀ ਰਿਪੋਰਟਸ ਰਿਕਮੈਂਡੇਸ਼ਨ ਲਾਗੂ ਹੋਣ, ਅੱਜ ਕਣਕ 3000 ਰੁਪਏ ਕੁਇੰਟਲ ਚਾਹੀਦੀ ਹੈਗੀ ਆ, 2250 ਰੁਪਏ ਕੁਇੰਟਲ। 750 ਰੁਪਏ ਨੂੰ ਤੁਸੀਂ ਕਰੋ ਮਲਟੀਪਲਾਈ ਇਨਟੂ 30 ਕੁਇੰਟਲਸ, ਕਿੱਥੇ ਚੱਲ ਜਾਂਦੀ ਗੱਲ, ਇਕਨੋਮੀ ਚੇਂਜ ਹੋ ਜਾਂਦੀ ਹੈ। ਇਹਦੀ ਫਸਲ ਦੀ ਕੀਮਤ ਤੁਹਾਨੂੰ ਪਾਕਿਸਤਾਨ ਤੋਂ ਬਿਯੋਂਡ ਆ ਤੁਹਾਡੀਆਂ ਫਸਲਾਂ, ਫਲ ਤੇ ਫਰੂਟਾਂ ਦੀ। So therefore advocating opening of borders, ਇਦਾਂ ਦੇ ਪੋਜ਼ਿਟਿਵ ਇਸ਼ੂਜ਼, ਪੰਜਾਬ ਦਾ ਕਰਜ਼ਾ ਕਿੱਦਾਂ ਘਟਾਉਣਾ, ਉਹਦੇ ਵਾਸਤੇ ਇੱਕ ਰੋਡ ਮੈਪ ਚਾਹੀਦਾ ਵਾ। ਇਹ ਸਾਰੀਆਂ ਗੱਲਾਂ ਜਿਹੜੀਆਂ ਉਠਾਵਾਂਗੇ।
ਖਹਿਰਾ ਸਾਹਿਬ, ਤੁਸੀਂ
ਪਾਕਿਸਤਾਨ ਪੰਜਾਬ ਦੇ ਵਿੱਚ ਅੱਤਵਾਦ ਫੈਲਾ ਰਿਹਾ ਹੈ, ਇੰਡੀਆ ਨੂੰ ਕਮਜ਼ੋਰ ਕਰ ਰਿਹਾ ਹੈ, ਕਸ਼ਮੀਰ ਦੇ ਵਿੱਚ ਵੀ ਅੱਤਵਾਦ ਫੈਲਾ ਰਿਹਾ ਹੈ। ਤੁਸੀਂ ਕਹਿੰਦੇ ਵੀ ਆਪਾਂ ਪਾਕਿਸਤਾਨ ਨਾਲ
ਬਾਰਡਰ ਦਾ ਇਹਨਾਂ ਗੱਲਾਂ ਨਾਲ ਕੋਈ ਗੱਲ ਨਹੀਂ, that is another security matter. Border ਖੁੱਲਣਾ ਵਪਾਰ ਨਾਲ ਸਾਰਿਆਂ ਨੂੰ ਫਾਇਦਾ ਹੋਊਗਾ। ਜਾਂ ਇਕੱਲਾ ਪੰਜਾਬ ਨੂੰ ਨਹੀਂ।
ਖਹਿਰਾ ਸਾਹਿਬ, ਆਪਾਂ ਲੋਕ ਸਭਾ ਸੀਟ ਦੀ ਗੱਲ ਕਰਦੇ ਹਾਂ, ਇੱਕ ਪਾਰਟੀ ਰਾਜਧਾਨੀ ਦੀ ਗੱਲ ਕਰਦੀ ਹੈ, ਇੱਕ ਧਰਮ ਦੀ ਰਾਜਨੀਤੀ ਦੀ ਗੱਲ ਕਰਦੀ ਹੈ। ਤੁਹਾਡੀ ਕਿਸ ਤਰੀਕੇ ਦੀ ਤਿਆਰੀਆਂ ਨੇ ਜਿਹਨੇ ਲੈ ਕੇ ਤੁਸੀਂ ਮੈਦਾਨ?
ਮੇਰੀਆਂ ਤਾਂ ਤਿਆਰੀਆਂ ਲੋਕਾਂ ਦੇ ਮੋਢਿਆਂ ਦੇ ਉੱਤੇ, ਉਹਨਾਂ ਦੇ ਪਿਆਰ ਤੇ ਉਹਨਾਂ ਦੇ ਜਿਹੜਾ ਇਮੋਸ਼ਨਸ ਨੇ, ਉਹਨਾਂ ਦੇ ਸਦਕਾ ਮੈਂ ਤੁਹਾਡੇ ਦਰਮਿਆਨ ਬੈਠਾ ਵਾਂ। ਮੈਂ ਇਹਨਾਂ ਦੇ ਵਲਵਲੇ ਪੰਜਾਬ ਦੇ ਸੰਗਰੂਰ ਦੇ, ਬਰਨਾਲੇ ਦੇ, ਮਹਿਲ ਕਲਾਂ, ਭਦੌੜ ਦੇ ਵਲਵਲੇ ਉਸ ਦੇਸ਼ ਦੀ ਪਾਰਲੀਮੈਂਟ ਵਿੱਚ ਰੱਖਣ ਜਾ ਰਿਹਾ ਵਾਂ। ਮੇਰੀ ਲੜਾਈ ਨਾ ਕੋਈ ਮੇਰੀ ਲੜਾਈ, ਹਾਂ, ਮੈਂ ਬੇਇਨਸਾਫੀ ਦੇ ਖਿਲਾਫ ਜ਼ਰੂਰ ਖੜਦਾ, ਐਨੀ ਸੌਰਟ ਆਫ ਇਨਜਸਟਿਸ।
ਖਹਿਰਾ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਤੋਂ ਇਹਦੇ ਖਿਲਾਫ ਕਹਿ ਰਹੇ ਹੋ ਜਿਹੜੀ ਗੱਲਾਂ ਕਿ ਉਹੀ ਪਾਰਲੀਮੈਂਟ ਦੇ ਦਿੱਲੀ ਜਾਣ ਦੀ ਗੱਲ ਕਰ ਰਹੇ ਹੋ, ਉੱਥੇ ਅਲਾਈਅੰਸ ਜਿਹੜਾ ਗੱਠਜੋੜ ਹੋਇਆ, ਉਹਦੇ ਵਿੱਚ ਹੀ ਗੱਠਜੋੜ ਵਿੱਚ ਕਾਂਗਰਸ ਵੀ ਤੇ ਆਪ ਵੀ ਇਕੱਠੇ ਹੋ ਰਹੇ ਨੇ।
ਉਹ ਮੇਰਾ ਏਜੰਡਾ ਹੈ। ਦੇਖੋ, ਗੱਲ ਇਹ ਆ, ਅੱਛੀ ਤਰ੍ਹਾਂ ਅੰਡਰਸਟੈਂਡ ਕਰੋ, there is absolute clarity. Kejriwal ਤੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕੀ ਕੀਤਾ, ਗੋਆ 'ਚ ਕੀ ਕੀਤਾ, ਗੁਜਰਾਤ, we have no business at all. ਅਸੀਂ ਪੰਜਾਬ 'ਚ ਆਪਣੀ ਪਾਰਟੀ ਨੂੰ ਕਨਵੇ ਕੀਤਾ, ਤਾਈਓ ਅਲਾਈਅੰਸ ਨੂੰ ਹੋਇਆ, because ਸਾਡਾ 100% ਕੇਡਰ ਇਹਨਾਂ ਦੇ ਉਲਟ ਸੀ। ਸਾਡੇ ਸਰਪੰਚਾਂ ਤੱਕ ਨਹੀਂ ਬਖਸ਼ੇ, ਸਾਡੇ ਮਿਊਨਿਸਪਲ ਕਮੇਟੀਆਂ ਭੰਗ ਕਰਤੀਆਂ, ਤੋੜਤੀਆਂ, ਸਾਡੇ ਪਰਚੇ ਕਰਤੇ ਕੌਂਸਲਰਾਂ ਦੇ ਉੱਤੇ, ਸਾਡੇ ਲੀਡਰਾਂ ਨੂੰ ਫਰਜ਼ੀ ਤੌਰ ਦੇ ਉੱਤੇ ਅੰਦਰ ਜੇਲ੍ਹਾਂ 'ਚ ਸੁੱਟਤਾ, ਇਨਕੁਆਇਰੀਆਂ ਸਾਰਿਆਂ ਦੀ ਖੁੱਲੀਆਂ ਹੋਈਆਂ। ਤੇ ਇਸ ਕਰਕੇ ਇਹਨਾਂ ਨਾਲ ਕੋਈ ਸਕੋਪ ਨਹੀਂਗਾ। ਔਰ ਜਿਹੜਾ ਕਾਂਗਰਸ ਦਾ ਕੈਂਡੀਡੇਟ ਜਿੱਤ ਕੇ ਜਾਵੇਗਾ, ਉਹ ਗਾਰੰਟੀਡ ਇੰਡੀਆ ਅਲਾਈਅੰਸ ਹੈ, all others are doubtful. Therefore Punjab ਦੇ ਵਿੱਚ ਇਹਨਾਂ ਨਾਲ ਕੋਈ ਨਾ ਅਲਾਈਅੰਸ ਹੈ, ਨਾ ਕੋਈ ਗੱਠਜੋੜ ਆ, ਨਾ ਕੋਈ ਅੰਡਰਸਟੈਂਡਿੰਗ ਹੈ। We will fight it out very, very strongly.
Bhagwant Mann ਜੀ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਨੇ, ਤੁਸੀਂ ਵੀ ਬੀਜੇਪੀ ਨੂੰ ਟਾਰਗੇਟ ਕਰਦੇ ਹੋ, ਸਿਮਰਨਜੀਤ ਮਾਨ ਵੀ ਬੀਜੇਪੀ ਨੂੰ ਟਾਰਗੇਟ ਕਰਦਾ ਹੈ।
ਇੱਕ ਚੀਜ਼ ਘੁੰਮ ਰਹੀ ਹੈ।
ਕੀ ਤੁਸੀਂ ਇੰਨਾ ਹੈਵੀ ਸਮਝਦੇ ਹੋ ਬੀਜੇਪੀ
ਨਹੀਂ, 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 ਬੀਜੇਪੀ ਨੂੰ ਨਹੀਂ, ਨਹੀਂ, ਬੀਜੇਪੀ ਪੰਜਾਬ ਦੇ ਵਿੱਚ ਕਿਸੇ ਸੀਟ ਦੇ ਉੱਤੇ ਹਾਵੀ ਨਹੀਂ ਗਈ। ਬੀਜੇਪੀ ਆਪਣੇ ਆਪ ਵਿੱਚ ਕੋਈ ਸੀਟ ਨਹੀਂ ਜਿੱਤ ਸਕਦੀ। ਜਦੋਂ ਅਸੀਂ ਟਾਰਗੇਟ ਕਰਦੇ ਹਾਂ, ਉਦੋਂ ਦੇਸ਼ ਪੱਧਰ ਦੇ ਉੱਤੇ, ਕਿਉਂਕਿ ਦੇਸ਼ ਨੂੰ 2024 ਵਿੱਚ ਅਗਰ ਬੀਜੇਪੀ ਰਿਪੀਟ ਕਰਦੀ ਆ, ਇੱਥੇ ਬਹੁਤ ਵੱਡੀ ਖਤਰੇ ਦੀ ਘੰਟੀ ਸੰਵਿਧਾਨ ਨੂੰ, ਡੈਮੋਕ੍ਰੇਸੀ ਨੂੰ ਆ।
They will alter the constitution, they will alter it like ਜਿੱਦਾਂ ਪਿਊਟਨ ਨੇ ਕੀਤਾ ਰਸ਼ੀਆ ਦੇ ਵਿੱਚ। They will alter, they will bring in laws ਜਿਹੜੇ ਕਿ ਮਾਈਨੋਰਿਟੀਜ਼ ਦੇ ਹਕੂਕ ਦੇ ਉੱਤੇ ਹਕੂਕ ਦੇ ਉੱਤੇ ਹਮਲਾ ਹੋਵੇਗਾ, ਹਕੂਕ ਦੇ ਉੱਤੇ ਹਮਲਾ ਹੋਵੇਗਾ।
ਨਹੀਂ, ਇਹੀ ਗੱਲ ਭਗਵੰਤ ਮਾਨ ਜੀ ਤੇ ਸਿਮਰਨਜੀਤ ਮਾਨ ਜੀ
ਜਿਹੜਾ ਹੁਣ ਯੂਨੀਫਾਰਮ ਸਿਵਲ ਕੋਡ ਲੈ ਕੇ ਆਏ ਆ ਉੱਤਰਾਖੰਡ ਦੇ ਵਿੱਚ, ਦੈਟਸ ਉਸ ਤੋਂ ਮੁਸਲਮਾਨਾਂ ਤੇ ਸਿੱਖਾਂ ਤੇ ਈਸਾਈਆਂ ਤੇ ਦਲਿਤਾਂ, ਜੈਨੀਆਂ, ਬੋਧੀਆਂ, ਘੱਟ ਗਿਣਤੀਆਂ, ਗਰੀਬਾਂ ਲਈ ਖਤਰੇ ਦੀ ਘੰਟੀ ਹੈ। ਔਰ ਜਿਹੜਾ ਤੁਸੀਂ ਕਹਿੰਦੇ ਆ ਕਿ ਸਾਡੀ ਆਮ ਆਦਮੀ ਪਾਰਟੀ ਤੇ ਕਿਉਂ ਨਹੀਂ ਹਮਲਾ ਜੀ, my basic fight is against Bhagwant Mann and his ਆ ਜਿਹੜਾ ਫਰਜ਼ੀ ਇਹਨਾਂ ਨੇ ਰੇਤ ਦਾ ਇੱਥੇ ਇੱਕ ਕਿਲ੍ਹਾ ਖੜਾ ਕੀਤਾ ਬੋਗਸ। ਕੋਈ ਰਾਜਧਾਨੀ ਨਹੀਂ ਗੀ ਇਹ। ਰਾਜਧਾਨੀ ਇਹ ਤਾਂ ਰਹਿਣੀ ਸੀ ਜੇ ਆਪਣੇ ਅਸੂਲਾਂ ਤੇ ਕਾਇਮ ਰਹਿੰਦੇ। ਇਹ ਆਪਣੇ ਅਸੂਲਾਂ ਨੂੰ ਤਿਲਾਂਜਲੀ ਦੇ ਚੁੱਕੇ ਨੇ, ਉਹਨਾਂ ਤੋਂ ਕੋਹਾਂ ਦੂਰ ਨੱਠ ਚੁੱਕੇ ਨੇ, ਸਾਰੇ ਕਰਪਸ਼ਨ ਵਿੱਚ ਇੰਡਲਜ ਕਰ ਰਹੇ ਨੇ, ਸਾਰੇ ਇਮੋਰਲ ਐਕਟਸ। ਕਟਾਰੂ ਚੱਕ ਦਾ ਕੀ ਐਕਸ਼ਨ ਸੀਗਾ ਜੀ? ਮਤਲਬ ਭਗਵੰਤ ਮਾਨ ਦੇ ਕੋਲ ਕੀ ਐਕਸਪਲੇਨੇਸ਼ਨ ਹੈ ਕਿ ਮੈਂ ਕਟਾਰੂ ਚੱਕ ਨੂੰ ਕਾਹਦੇ ਲਈ ਮੇਨਟੇਨ ਕੀਤਾ ਹੋਇਆ ਵਾ? ਆ ਜਿਹੜੇ ਮਿਨਿਸਟਰਸ ਇਹਨਾਂ ਦੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗਦੇ ਨੇ, ਜਿਹੜੇ ਐਮਐਲਏਸ, ਕਿਸੇ ਤੇ ਕੋਈ ਐਕਸ਼ਨ ਹੋਇਆ? ਸੋ ਸਾਡਾ ਹਮਲਾ ਹੈਗਾ, ਮੇਰਾ ਤਾਂ ਹਮਲਾ ਇਵਨ ਸੁਖਬੀਰ ਬਾਦਲ ਤੇ ਵੀ ਹੈਗਾ ਕਿ ਤੂੰ ਅਕਾਲੀ ਦਲ ਦੀ ਪੰਥ ਦਾ ਵਾਸਤਾ ਦਿੰਦਾ ਵਾ ਤੇ ਕੰਮ ਸਾਰੇ ਪੰਥ ਦੀ ਆਈਡੀਓਲੋਜੀ ਦੇ ਉਲਟ ਕਰਦਾ। ਤੁਹਾਡੇ ਕੋਲ ਪਈ ਰਹੀ ਆ ਜਿਹੜਾ ਭਾਈ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਇਨਕੁਆਇਰੀ ਰਿਪੋਰਟ, ਜਿਸ 'ਚ ਏਡੀਜੀਪੀ ਤਿਵਾੜੀ ਨੇ ਕਿਹਾ ਕਿ he has been picked up by the police। ਬਾਕੀ ਇਨਵੈਸਟੀਗੇਸ਼ਨ ਹੋਣੀ ਸੀ, ਬਾਦਲ ਦੇ ਟੇਬਲ ਤੇ ਰਹੀ ਆ 10 ਸਾਲ, ਨੋ ਐਕਸ਼ਨ। ਸੋ ਇਸ ਕਰਕੇ ਅਸੀਂ ਪੰਜਾਬ ਲਈ ਔਰ ਆਪਣੇ ਸੰਗਰੂਰ ਲਈ ਅਸੀਂ ਵਚਨਬੱਧ ਹਾਂ ਔਰ ਪੂਰੀ ਲੜਾਈ ਲੜ ਕੇ ਆਪਣੇ ਦਮ ਦਾ
ਖਹਿਰਾ ਸਾਹਿਬ, ਸੰਗਰੂਰ ਕਾਂਸਟੀਚੁਐਂਸੀ ਦੇ ਵਿੱਚ ਕਿਸ ਤਰ੍ਹਾਂ ਦੇ ਆਸਾਰ ਨੇ?
ਸਰ, ਭਦੌੜ ਤੇ ਮਹਿਲ ਕਲਾਂ ਹਲਕਾ ਇੰਚਾਰਜ ਨਹੀਂ ਹੈ। ਭਦੌੜ ਤੇ ਮਹਿਲ ਕਲਾਂ ਕਾਂਗਰਸ ਦਾ ਹਲਕਾ ਇੰਚਾਰਜ ਨਹੀਂ ਹੈ, ਕਾਂਗਰਸ ਕਿਵੇਂ ਸਰਵਾਈਵ ਕਰੂਗੀ?
ਹਲਕਾ ਇੰਚਾਰਜ, ਉਹਦਾ ਨਾਮ ਭਗਵੰਤ ਕੀ ਕਹਿੰਦਾ ਹੁੰਦਾ ਸੀਗਾ, ਹਲਕਾਇਆ ਹੋਇਆ ਇੰਚਾਰਜ, ਸਮਝ ਗਏ? ਹਲਕਾ ਇੰਚਾਰਜ ਨਾਲ ਕੋਈ ਇਲੈਕਸ਼ਨ ਨਹੀਂ ਲੜੀ ਜਾਂਦੀ। ਇਲੈਕਸ਼ਨ ਲੜੀ ਜਾਂਦੀ ਆ ਮੁੱਢ ਤੋਂ ਜਿਹੜੇ ਲੋਕ ਨਾਲ ਜੁੜੇ ਹੋਏ ਨੇ, ਮੁੱਢ ਤੋਂ ਜਿਹੜੇ ਲੋਕ ਜੁੜੇ ਹੋਏ ਨਾ, ਗਰਾਊਂਡ ਲੈਵਲ ਤੋਂ ਸਾਡੇ ਜਿਹੜੇ ਵਰਕਰਸ ਨੇ, ਸਾਡੀ ਜਿਹੜੀ ਤਨਜ਼ੀਮ ਹੈ, ਸਾਡੇ ਜਿਹੜੇ ਸਰਪੰਚ ਨੇ, that is the actual machine.
Sir, ਕੋਈ ਜਰਨੈਲ ਤਾਂ ਲਾਇਆ ਹੁੰਦਾ ਜੀ।
ਸਾਡੇ ਕੋਲ ਆ ਜਿੰਨੇ ਤੁਹਾਨੂੰ ਕਿਹਾ ਆਹ ਕਾਲਾ ਘੱਟ ਜਰਨੈਲ।
ਖਹਿਰਾ ਸਾਹਿਬ, ਖਹਿਰਾ ਸਾਹਿਬ, ਖਹਿਰਾ ਸਾਹਿਬ।
ਕਾਂਗਰਸ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਲਈ
ਕੀ ਰਹੂਗਾ ਜੀ? ਬਾਕੀ ਤੁਸੀਂ ਆਦਾ ਆਲ ਓਵਰ ਮੁੱਦੇ ਗਿਣਾਏ ਨੇ, ਜਿੰਨੇ ਵੀ ਗਿਣਾਏ ਨੇ, ਇਹਦਾ ਚੱਲਦੇ ਆ ਰਹੇ ਨੇਗੇ, ਜੋ ਵੀ ਹੈ, ਸੰਗਰੂਰ ਲਈ ਖਾਸ ਮੁੱਦਾ ਕੀ ਰਹੂਗਾ?
ਸੰਗਰੂਰ ਦਾ
ਕਿਉਂਕਿ ਭਗਵੰਤ ਮਾਨ ਖੁਦ ਇੱਥੋਂ ਤਿੰਨ ਮੰਤਰੀ ਨੇ।
ਕੀ ਵਿਜ਼ਨ ਰਹੂਗਾ ਤੁਹਾਡਾ?
ਸੰਗਰੂਰ, ਮੈਂ ਪਹਿਲੀ ਗੱਲ ਤਾਂ ਉਹੀ ਕਹਿਣਾ ਚਾਹੁੰਦਾ, ਤੁਸੀਂ ਇਹਨਾਂ ਕੋਲ ਤਾਂ 2 ਸਾਲ ਦਾ ਹਸ਼ਰ ਦੇਖ ਲਿਆ। ਹੁਣ ਦੇਖੋ, ਵਿਜੇਂਦਰ ਸਿੰਗਲਾ ਨੂੰ ਲੋਕਾਂ ਨੇ ਹਰਾਇਆ ਵਾ, ਪਰ ਤੁਸੀਂ ਉਹਦੇ ਸ਼ਾਰਟਲੀ ਕੰਮ ਜਿਹੜੇ ਨੇ, ਚਾਹੇ ਉਹ ਪੀਜੀਆਈ ਲੈ ਕੇ ਆਉਣਾ ਸੀਗਾ, ਚਾਹੇ ਉਹ ਟਾਟਾ ਮੈਮੋਰੀਅਲ ਕੈਂਸਰ ਹਸਪੀਟਲ ਲੈ ਕੇ ਆਉਣਾ ਸੀਗਾ, ਚਾਹੇ ਉਹ ਵੱਡੇ ਸਟੇਡੀਅਮ ਦੀ ਗੱਲ, ਰੋਡ ਨੈਟਵਰਕ ਸੀਗਾ, ਇਸ ਤਰ੍ਹਾਂ ਨਾਲ ਜਿਹੜੀ ਓਵਰਆਲ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਕੰਸਰਨਡ ਹੋਵੇਗੀ, ਉਹਦੇ ਲਈ ਮੈਂ ਵਚਨਬੱਧ ਹਾਂ। ਸੜਕਾਂ ਦੇ ਨੈਟਵਰਕ ਵਾਸਤੇ, ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ water sanitation Government of India the scheme ਤੇ ਲੇਬਰ ਦੀਆਂ ਸਕੀਮਾਂ ਨੇ, ਔਰ ਸਾਡੇ ਤੁਹਾਡਾ ਘੱਗਰ ਬਹੁਤ ਤਬਾਹੀ ਮਚਾਉਂਦਾ ਰਿਪੀਟਿਡਲੀ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਿੱਦਾਂ ਜਿੱਦਾਂ ਮੈਂ ਟਰੈਵਲ ਕਰੂੰਗਾ, ਮੈਂ ਜਿੱਦਾਂ ਜਿੱਦਾਂ ਜਜ਼ਬਾਤ ਸਮਝੀ ਜਾਣਾ ਪਿੰਡਾਂ ਦੇ ਵਿੱਚ ਜਾ ਕੇ, ਉਹ ਸਾਰੇ ਮੁੱਦੇ ਉਹਨਾਂ ਨੂੰ ਰਿਸਰਚ ਕਰਕੇ, ਐਵੇਂ ਨਹੀਂ ਕਿ ਐਵੇਂ।
My best. ਮੈਂ
ਖਹਿਰਾ ਸਾਹਿਬ, ਸੰਗਰੂਰ ਦੀ ਸੀਟ ਤੇ ਕੋਈ ਗੁੱਟਬੰਦੀ ਜਾਂ ਮਤਲਬ ਉਹਦੇ ਕੀ ਅਸਾਰ ਪਰ ਤੁਹਾਡੇ ਸਾਹਮਣੇ ਆ ਰਹੇ ਨੇਗੇ? ਕੋਈ ਗੁੱਟਬੰਦੀ ਨੂੰ ਲੈ ਕੇ ਤੁਹਾਡੇ ਸੰਗਰੂਰ ਦੀ ਗੁੱਟਬੰਦੀ ਬਣੀ ਹੈ ਜਾਂ ਕਾਂਗਰਸ ਨੂੰ ਕੀ ਅਸਾਰ ਬਣੇ?
ਨਹੀਂ, ਕੀ ਅਸਾਰ ਹੀ ਕੋਈ ਨਹੀਂਗਾ। ਸ਼ਿਪ ਔਰ ਵਰਕ ਆ। ਅਸੀਂ ਪਹਿਲੇ ਦਿਨ ਆਗਾਜ਼ ਹੀ ਧੂਰੀ ਤੋਂ ਸ਼ੁਰੂ ਕੀਤਾ ਸੀਗਾ, ਦਲਬੀਰ ਗੋਲਡੀ ਦੀ ਕਨਸਟੀਟੂਐਂਸੀ ਤੋਂ। ਉਸ ਤੋਂ ਅਗਲੇ ਦਿਨ ਵਿਜੇਂਦਰ ਸਿੰਗਲਾ ਕੱਲ, ਜਿਹੜੇ ਐਕਸ ਐਮਪੀ ਨੇ ਔਰ ਐਕਸ ਮਿਨਿਸਟਰ ਨੇ, ਉੱਥੇ ਕੀਤਾ। ਅੱਜ ਅਸੀਂ ਬਰਨਾਲੇ ਵਿੱਚ ਹਾਂ। ਕੱਲ ਨੂੰ ਮਿਸਿਸ ਭੱਠਲ, ਜਿਹੜੇ ਕਿ ਸਾਡੇ ਫਾਰਮਰ ਚੀਫ ਮਿਨਿਸਟਰ ਨੇ, ਉਸ ਤੋਂ ਅਗਲੇ ਦਿਨ ਸੁਨਾਮ, ਉਸ ਤੋਂ ਅਗਲੇ ਦਿਨ ਦਿੜਬਾ, ਉਸ ਤੋਂ ਅਗਲੇ ਦਿਨ ਪਹਿਲਾਂ ਜਦ ਤੱਕ ਵਾਢੀ ਹੋ ਰਹੀ ਆ, ਇਹ ਸਾਡੀ ਵਰਕਰਸ ਦੀ ਮੀਟਿੰਗ ਹੀ ਆ। ਜਿਹੜਾ ਪਬਲਿਕ ਕੰਟੈਕਟ ਪ੍ਰੋਗਰਾਮ ਹੈਗਾ, ਉਹ ਵਾਢੀ ਤੋਂ ਬਾਅਦ ਤੁਰੰਤ ਅਸੀਂ ਪਿੰਡਾਂ ਤੇ ਕਸਬਿਆਂ ਤੇ ਸ਼ਹਿਰਾਂ ਦੇ ਵਿੱਚ।